ਸਤਨਾ ਵਾਹਿਗੁਰੂ ਸਾਹਿਬ ਜੀ ਸੋਰਠਾ ਮਹਲਾ 5 ਜਾਈਏ ਆਹ ਸੁਵਿਲੇ ਕਰ ਕਿਰਪਾ ਪ੍ਰਭ ਮੇਲੇ ਗੁਰੂ ਪੁਰ ਚਰਣੀ ਲਾਇਆ ਹਰ ਸੰਗ ਸਹਾਈ ਆਇਆ ਜਹ ਜਾਈਏ ਤਾ ਸੁਬੇਲੇ ਕਰ ਕਿਰਪਾ ਪ੍ਰਭ ਮਿਲੇ ਹਰ ਗੁਣ ਗਾਵੋ ਸਦਾ ਸੁਭਾਈ சின் பாவ ஜிய சாங்க சாயி ராயண பிராண அம சாத்த ਨਾਰੇ ਨਾਰਾ ਤਤ ਤੇ ਪਨੀਤ ਕਰ ਲੈਨੀ ਕਰੇ ਕਿਰਪਾ ਹਰ ਜਸ ਤੀਨੇ ਹਾਰ ਬ੍ਰਹਮ ਕਰੇ ਪ੍ਰਤਿ ਬਾਲਾ ਸਾਂਗ ਰਖਵਾਲਾ ਹਰ ਦਿਨ ਰੈਣ ਕੀਰਤਨ ਗਾਈਐ ਬੜਨਾ ਜੋਨੀ ਪਾਈਐ ਜਾਤਾ ਜਮਕੰਕਰ ਨੇੜਨਾ ਆਇਆ ਸੁਖ ਨਾਨਕ ਸਰਣੀ ਪਾਇਆ ਜਿਸ ਦੇ ਪਰਖ ਪਿਧਾਤਾ ਹਰ ਰਸ ਤਿਨਹੀ ਜਾਤਾ ਜਮਕੰਕਰ ਨੇੜਨਾ ਆਇਆ ਸੁਖ ਨਾਨਕ ਸਰਨੀ ਪਾਇਆ ਸਾ ਵਾਹੀ ਗੁਰੂ ਜੀ ਕੀ ਫਤਿਹ ਸੋਰਠ ਮਹੱਲਾ ਪੰਜਵਾ ਗੁਰ ਪਰਵਰ ਚਰਨੀ ਲਾਇ ਹਰ ਸੰਗ ਸਹਾਈ ਪਾਇਆ ਜਹ ਜਾਈਏ ਤਾ ਸਵੇ ਕਾਰ ਕਿਰਪਾ ਪ੍ਰਾਪ ਮੇਲੇ ਵਾਹੀ ਮਰੂਜੀ ਕਾਲਸਾ ਵਾਹੀ ਮਰੂਜੀ ਕੀ ਫਤ